ਰਾਮਗੜ੍ਹ ਭੂੰਦੜ ਵਿਖੇ ਚਰਿੱਤਰ ਤੇ ਸ਼ੱਕ ਕਰਦੇ ਪਤੀ ਨੇ ਕੀਤਾ ਪਤਨੀ ਦਾ ਕਤਲ, SHO Kot Fatta ਨੇ ਦਿੱਤੀ ਸ਼ਨੀਵਾਰ ਨੂੰ 11 ਵਜੇ ਦੇ ਲਗਭਗ ਜਾਣਕਾਰੀ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ SHO Kot Fatta Karamjit Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਨੂੰ ਬੀਤੀ ਸ਼ਾਮ ਇਤਲਾਹ ਮਿਲੀ ਕਿ ਪਿੰਡ ਰਾਮਗੜ੍ਹ ਭੂੰਦੜ ਵਿਖੇ ਇੱਕ ਕਤਲ ਹੋਇਆ ਹੈ। ਜਦ ਜਾ ਕੇ ਦੇਖਿਆ ਤਾਂ ਇੱਕ ਔਰਤ ਦੀ ਲਾਸ਼ ਜੋ ਖੂਨ ਦੇ ਨਾਲ ਲੱਥਪੱਥ ਆਪਣਾ ਪਈ ਸੀ ਅਤੇ ਉਹਨਾਂ ਵੱਲੋਂ ਲਾਸ਼ ਦਾ ਪੰਚਨਾਮਾ ਕਰਨ ਤੋਂ ਬਾਅਦ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਮੁਰਦਾ ਘਰ ਦੇ ਅੰਦਰ ਪਹੁੰਚਾਇਆ ਗਿਆ। ਉਹਨਾਂ ਦੱਸਿਆ ਕਿ ਅੱਜ ਮ੍ਰਿਤਕ ਲੜਕੀ ਦੇ ਪਿਤਾ ਵੱਲੋਂ ਬਿਆਨ ਲਿਖਾਏ ਗਏ ਹੈ ਕਿ ਉਸ ਦਾ ਪਤੀ ਉਸ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ ਤੇ ਉਸ ਨੇ ਉਸ ਦੀ ਆਪਣਾ ਸਿਰ ਦੇ ਵਿੱਚ ਕੁਹਾੜੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਉੱਤੇ ਉਸ ਦੇ ਪਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਪੁਲਿਸ ਵੱਲੋਂ ਆਪਣੀ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਕੋਟਫੱਤਾ ਦੇ SHO Karamjit Singh ਅਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਮ੍ਰਿਤਕਾ ਦੇ ਪਤੀ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ, ਕੀ ਘਟਨਾ ਵਾਪਰੀ?
ਘਟਨਾ ਜੀ, ਉਹ ਹਰਮਨਪ੍ਰੀਤ ਕੌਰ ਮੇਰੇ ਚਾਚਾ ਦੀ ਲੜਕੀ ਹੈ ਜੀ। ਉਹਨਾਂ ਦੀ ਰਾਤ ਉਹਨਾਂ ਦੇ ਘਰ ਵਾਲੇ ਨੇ ਡੈਥ ਕਰਕੇ ਕੁਹਾੜੀਆਂ ਮਾਰ ਕੇ ਜੀ ਕਤਲ ਕਰਤਾ। ਕੋਈ ਘਰੇਲੂ ਲੜਾਈ ਥੋੜ੍ਹੀ ਮੋਟੀ ਹੈਗੀ ਸੀ, ਉਹ ਤੂੰ ਤੂੰ ਮੈਂ ਮੈਂ ਹੁੰਦੀ ਸੀਗੀ ਉਹਨਾਂ ਦੀ, ਬਸ ਇਸ ਕਰਕੇ ਉਹਨਾਂ ਨੇ ਕਤਲ ਕਰਤਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਿਕੰਦਰ ਸਿੰਘ ਜੀ।
ਸਿਕੰਦਰ ਸਿੰਘ ਜੀ, ਕੀ ਘਟਨਾ ਵਾਪਰੀ ਹੈਗੀ ਆ
ਮੇਰੇ ਚਾਚਾ ਜੀ ਦੀ ਬੇਟੀ ਹਰਮਨਪ੍ਰੀਤ ਕੌਰ ਜੀ, ਪਿੰਡ ਰਾਮਗੜ੍ਹ ਭੁੰਦੜ ਵਿਆਹੀ ਸੀਗੀ ਜੀ। ਤੇ ਕੱਲ ਸ਼ਾਮੀ 7 ਵਜੇ ਜੀ ਪ੍ਰਾਹੁਣੇ ਨੇ ਜੀ ਕੁਹਾੜੀਆਂ ਮਾਰ ਕੇ ਸਿਰ ਤੇ ਜੀ ਉਹਦਾ ਕਤਲ ਕਰਤਾ ਜੀ। ਘਰੇਲੂ ਕਲੇਸ਼ ਰਹਿੰਦਾ ਸੀਗਾ ਜੀ ਉਹਨਾਂ ਦੀ, ਤੇ ਸਾਨੂੰ ਨਾ ਤਾਂ ਉਹਨੇ ਦੱਸਿਆ ਕੁਛ ਨਾ ਵਾਸਤਾ ਜੀ, ਤੇ ਮੌਕੇ ਤੇ ਮੌਤ ਹੋ ਗਈ ਜੀ।
ਪਹਿਲਾਂ ਵੀ ਕਲੇਸ਼ ਹੈ? ਕਿੰਨਾ ਕੁ ਚਿਰ ਹੋ ਗਿਆ ਵਿਆਹ ਨੂੰ?
ਵਿਆਹੀ ਨੂੰ 10 ਸਾਲ ਹੋ ਗਈ, ਇੱਕ 10 10 12 ਸਾਲ ਹੋ ਗਈ। 10 ਕੁ ਸਾਲ ਦਾ ਜਵਾਕ ਹੈ ਜੀ, ਇੱਕ 6 ਸਾਲ ਦਾ ਜਵਾਕ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ।
ਬਾਬੂ ਜੀ, ਕੀ ਨਾਮ ਆ ਤੁਹਾਡਾ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਬੀੜ ਰੋਡ, ਗਲੀ ਨੰਬਰ 3।
ਜਿਹੜੀ ਇਹ ਆਪ ਲੜਕੀ ਦੀ ਮੌਤ ਹੋਈ, ਤੁਹਾਡੀ ਕੀ ਲੱਗਦੀ ਸੀ?
ਮੇਰੀ ਲੜਕੀ ਹੈ।
ਕੀ ਹੋਇਆ ਇਹ? ਕੀ ਘਟਨਾ ਕੀ ਵਾਪਰੀ ਹੈ?
ਘਟਨਾ ਤਾਂ ਇਹ ਕਤਲ ਕਰਤਾ ਕੁੜੀ ਦਾ ਬਸ।
ਕਿਹਨੇ ਕੀਤਾ ਹੈ?
ਪ੍ਰਾਹੁਣੇ ਨੇ ਕਤਲ ਕਰਤਾ।
ਕਾਰਨ ਕੀ ਸੀਗਾ?
ਕਾਰਨ ਤਾਂ ਕੋਈ ਪਤਾ ਨਹੀਂ ਸੀਗਾ ਜੀ, ਪਤਾ ਹੀ ਨਹੀਂ ਕਾਰਨ ਤਾਂ।
ਕੋਈ ਤਾਂ ਕਾਰਨ ਹੋਊਗਾ ਵੀ ਕਤਲ ਕੀਤਾ ਜਿਹੜਾ। ਕਿੰਨੇ ਬੱਚੇ ਕਿੰਨੇ ਸੀ?
ਦੋ ਬੱਚੇ ਨੇ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
10-12 ਸਾਲ ਹੋ ਗਏ।
ਕੋਈ ਪਹਿਲਾਂ ਲੜਾਈ ਝਗੜਾ ਸੀਗਾ ਕੋਈ? ਕੀ ਕਾਰਨ ਕੀ ਹੈ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀਗਾ ਕਤਲ ਦਾ।
ਕੀ ਮਾਰਿਆ ਕੀ ਹੈ?
ਤਾਂ ਕੁਹਾੜੀ ਨਾਲ ਕਤਲ ਕੀਤਾ, ਕੁਹਾੜੀ ਨਾਲ।
ਕੀ ਮਾਮਲਾ ਜਿਹੜਾ ਇੱਕ ਕਤਲ ਹੋਇਆ?
ਇਹ ਮਾਮਲਾ ਇਹ ਹੈ ਵੀ ਕੱਲ ਸ਼ਾਮ ਨੂੰ ਨਾ ਕਰੀਬ 8 ਵਜੇ ਸ਼ਾਮ ਮੈਨੂੰ ਇਤਲਾਹ ਮਿਲੀ ਸੀ ਹਰਮਨਪ੍ਰੀਤ ਕੌਰ ਦਾ ਪਿੰਡ ਰਾਮਗੜ੍ਹ ਭੁੰਦੜ ਵਿਖੇ ਕਤਲ ਹੋ ਗਿਆ। ਤਾਂ ਮੈਂ ਆਪਣੀ ਸਮੇਤ ਜਿਹੜੇ ਮੇਰੇ ਨਾਲ ਕਰਮਚਾਰੀ ਸੀ ਉਹਨਾਂ ਦੇ ਪਿੰਡ ਰਾਮਗੜ੍ਹ ਭੁੰਦੜ ਪਹੁੰਚਿਆ। ਤਾਂ ਹਰਮਨਪ੍ਰੀਤ ਕੌਰ ਦੇ ਮਕਾਨ ਤੇ ਮੈਂ ਪਹੁੰਚਿਆ ਤਾਂ ਦੇਖਿਆ ਕਿ ਉਹਦੀ ਲੋਬੀ 'ਚ ਉਹਦੀ ਡੈੱਡ ਬੋਡੀ ਹੈ ਜਿਹੜੀ ਖੂਨ ਨਾਲ ਲੱਥ-ਪੱਥ ਪਈ ਸੀ। ਉੱਥੇ ਆਸ-ਪਾਸ ਤੋਂ ਪਤਾ ਕਰਨ ਤੇ ਪਤਾ ਚੱਲਿਆ ਵੀ ਇਹਨੂੰ ਇਹਦੇ ਘਰ ਵਾਲਾ ਮਾਰ ਕੇ ਤੇ ਚਲਾ ਗਿਆ। ਪਰੰਤੂ ਅਸੀਂ ਉੱਥੇ ਆਪਦੀ ਜਿਹੜੀ ਫਾਰਮੈਲਿਟੀ ਕਰਨੀ ਸੀ ਮੌਕੇ ਦੀ, ਉਹ ਕਰਨ ਤੋਂ ਬਾਅਦ ਡੈੱਡ ਬੋਡੀ ਸਿਵਲ ਹਸਪਤਾਲ ਬਠਿੰਡਾ ਪਹੁੰਚਾਤੀ। ਉਦੋਂ ਸਾਡੇ ਕੋਲ ਕਿਸੇ ਨੇ ਬਿਆਨ ਨਹੀਂ ਲਿਖਾਇਆ ਇਹਦੀ ਮੌਤ ਸੰਬੰਧੀ। ਹੁਣ ਅੱਜ ਸਾਡੇ ਕੋਲ ਇਹਦਾ ਲੜਕੀ ਦਾ ਬਾਪ ਆਇਆ ਗਾ, ਉਹ ਬਿਆਨ ਲਿਖਾ ਰਿਹਾ ਵੀ ਇਹਦੇ ਜਿਹੜੇ ਘਰ ਵਾਲੇ ਨੇ ਇਹਦੇ ਆਚਰਣ ਤੇ ਸ਼ੱਕ ਹੋਣ ਤੇ ਉਹਦੀ ਕੁਹਾੜੀਆਂ ਨਾਲ ਇਹਦੇ ਵਾਰ ਕਰਕੇ ਸਿਰ 'ਤੇ ਸੱਟਾਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ। ਉਸ ਸੰਬੰਧੀ ਅਸੀਂ FIR register ਕਰਵਾ ਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕਿੰਨੀ ਕੁ ਉਮਰ ਹੈ ਇਹਦੀ ਲੜਕੀ ਦੀ?
ਉਮਰ ਕਰੀਬ 30-32 ਸਾਲ ਹੈ।
ਬੱਚੇ ਵੀ ਹਨ ਇਹਦੇ?
ਦੋ ਬੱਚੇ, ਦੋ ਲੜਕੇ, ਇੱਕ 10 ਸਾਲ ਦਾ, ਇੱਕ 6 ਸਾਲ।
ਕਾਰਨ ਕੀ ਦੱਸਿਆ ਜਾ ਰਿਹਾ ਜੀ?
ਕਾਰਨ ਉਹ ਇਹਦੇ ਆਚਰਣ ਤੇ ਸ਼ੱਕ ਕਰਦਾ ਸੀ ਇਹਦੇ ਘਰ ਵਾਲਾ।